ਨਸ਼ਾ ਨਾ ਅੱਜ ਕੱਲ੍ਹ ਬਹੁਤ ਪ੍ਰਕਾਰ ਦਾ ਕਰੀ ਜਾਂਦੇ ਨੇ। ਮਤਲਬ ਮੈਂ ਇਹ ਕਹੂੰਗਾ ਕਿ ਕਈ ਲੋਕ ਇੱਦਾਂ ਦੇ ਵੀ ਨੇ ਵੀ ਜਿਹੜੇ ਡੱਡੂ ਦਾ ਪਸੀਨਾ ਚੱਟਦੇ ਨੇ, ਮਤਲਬ ਡੱਡੂ ਨੂੰ ਕਹਿੰਦੇ ਕਮਰੇ 'ਚ ਭਜਾਉਂਦੇ ਨੇ ਅਤੇ ਉਹ ਤੋਂ ਬਾਅਦ ਉਹਦਾ ਪਸੀਨਾ ਚੱਟਦੇ ਨੇ। ਕੋਈ ਸਿਵਕਲੀ ਨੂੰ ਮਤਲਬ ਭੁੰਨ ਕੇ ਸਿਗਰਟ ਦੇ ਵਿੱਚ ਪਾ ਕੇ ਪੀਂਦੇ ਨੇ। ਮਤਲਬ ਜਿਹੜਾ ਨਸ਼ਾ ਕਰਨ ਵਾਲਾ ਵਿਅਕਤੀ ਹੈ, ਉਹ ਤਰ੍ਹਾਂ ਤਰ੍ਹਾਂ ਦੇ ਤਰੀਕੇ ਘ ਲੱਭਦਾ ਆਪਦੇ ਸਿਰ ਨੂੰ ਘੁਮਾਉਣ ਦੇ, ਜਾਂ ਉਸ ਚੀਜ਼ ਦੇ ਵਿੱਚੋਂ ਜਿਹੜੀ ਉਹ ਤਕਲੀਫ ਹੋ ਰਹੀ ਹੈ ਉਹਨੂੰ, ਉਹਦੇ ਵਿੱਚੋਂ ਬਾਹਰ ਆਉਣ ਲਈ ਉਹਦੇ ਵਿੱਚ ਉਹਨੂੰ ਚਾਹੇ ਗੋਲੀਆਂ ਖਾਣੀਆਂ ਪੈਣ। ਹੁਣ ਈਵਨ ਕਿ ਐਨਾਸਪਾਸ, ਮਤਲਬ ਜਦ ਕਿ ਪੇਟ ਦਰਦ ਦੀ ਗੋਲੀ ਆ, ਉਹ ਵੀ ਪੰਦਰਾਂ ਪੰਦਰਾਂ ਵੀਹ ਵੀਹ ਗੋਲੀਆਂ ਖਾ ਜਾਂਦੇ ਨੇ। ਟਰਾਮਾਡੋਲ, ਉਹ ਪੰਦਰਾਂ ਪੰਦਰਾਂ ਗੋਲੀਆਂ, ਦੋ ਦੋ ਪੱਤੇ, ਤਿੰਨ ਤਿੰਨ ਪੱਤੇ ਖਾਂਦੇ ਨੇ। ਜਿਹੜੇ ਈਵਨ ਕਿ ਜੀਭ ਥੱਲੇ ਰੱਖਣ ਵਾਲੀ ਗੋਲੀ ਜਿਹੜੀ ਕਿ ਕਿਸੇ ਸੈਂਟਰ 'ਚ ਉਹਨੇ ਲਈ, ਉਹ ਉਹਦੇ ਲਈ ਇੱਕ ਰਿਪਲੇਸਮੈਂਟ ਸੀ। ਉਹਨੂੰ ਇਹ ਕਿਹਾ ਗਿਆ ਕਿ ਯਾਰ ਤੂੰ ਜਿਹੜੀ ਨਸ਼ਾ ਤੈਨੂੰ ਜਾਨ ਮਤਲਬ ਦੁੱਖ ਉਹ ਹੋ ਰਿਹਾ, ਉਹਦੀ ਰਿਪਲੇਸਮੈਂਟ ਉਹਨੂੰ ਜੀਭ ਥੱਲੇ ਰੱਖਣ ਵਾਲੀ ਗੋਲੀ ਦਿੱਤੀ, ਲੇਕਿਨ ਉਹਨੇ ਉਹਦੀ ਵੀ ਡੋਜ਼ ਵਧਾ ਲਈ, ਉਹ ਵੀ ਦੋ ਦੋ, ਤਿੰਨ ਤਿੰਨ, ਚਾਰ ਚਾਰ ਡੋਜ਼ ਉਹਦੀ ਲੈਣ ਲੱਗ ਗਿਆ ਹੈਗਾ। ਦੇਖੋ, ਕਿੱਥੇ ਤਾਂ ਉਹਨੂੰ ਅੱਧੀ ਗੋਲੀ ਲਾਈ ਜਾਂ ਇੱਕ ਗੋਲੀ ਲਾਈ, ਲੇਕਿਨ ਉਹ ਵਗ ਗਿਆ ਕਿੱਥੇ? ਪੰਜ ਗੋਲੀਆਂ ਤੇ, ਚਾਰ ਗੋਲੀਆਂ ਤੇ। ਤਾਂ ਯਾਨੀ ਕਿ ਉਹਨੂੰ ਉਹ ਜਦੋਂ ਵੀ ਦੋ ਘੰਟੇ ਬਾਅਦ ਸੁਰਤ ਚ ਆਉਂਦਾ, ਜਦੋਂ ਉਹਨੂੰ ਲੱਗਦੀ ਹੈ ਵੀ ਤੋੜ ਲੱਗ ਗਈ, ਤਾਂ ਉਹ ਫਿਰ ਕਿਸੇ ਵੀ ਸਬਸਟੀਟਿਊਟ ਵੱਲ ਭੱਜਦਾ, ਉਹਨੂੰ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਨਸ਼ਾ ਮਿਲ ਜੇ। ਤਾਂ ਅਸੀਂ ਉਹੀ ਚੀਜ਼ ਨੂੰ ਅਸੀਂ ਬੰਦ ਕਰਦੇ ਹਾਂ ਤੇ ਉਹੀ ਚੀਜ਼ ਅੱਜ ਅਸੀਂ ਬੜੇ ਫਕਰ ਨਾਲ, ਮਾਣ ਨਾਲ ਮਹਿਸੂਸ ਕਰਦੇ ਹਾਂ ਕਿ ਯਾਰ ਅਸੀਂ ਬਹੁਤ ਲੋਕਾਂ ਦੇ ਕਿਤੇ ਨਾ ਕਿਤੇ ਘਰ ਬਚਾ ਰਹੇ ਹਾਂ।